ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ? ਸਾਰੀਆਂ ਭੈਣਾਂ ਠੀਕ ਹੋ? ਸਾਰੀਆਂ ਭੈਣਾਂ ਦਾ VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਲਈ, ਸਾਡੀ ਵੀਡੀਓ ਨੂੰ ਦੇਖਣ ਲਈ ਜੀ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ ਜੀ, ਪਿਓਰ ਕਾਟਨ ਦੇ ਸੂਟ ਆਉਣਗੇ ਜੀ। ਪਿਓਰ ਕਾਟਨ ਦੀ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, ਨਾਲ ਪਿਓਰ ਕਾਟਨ ਦੀ ਟਾਈ ਡਾਈ ਦੀ ਬਾਟਮ ਆਊਗੀ ਤੇ ਟਾਈ ਡਾਈ ਦਾ ਚਿਕਨ ਦਾ ਦੁਪੱਟਾ ਆਊਗਾ ਜੀ, ਪੂਰਾ ਖੁੱਲ੍ਹਾ ਡੁੱਲਾ। ਬਹੁਤ ਹੀ ਸੋਹਣਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਤੇ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਫੈਬਰਿਕ ਹੈ ਜੀ। ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਹੈ ਤੇ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਬਹੁਤ ਸੋਹਣੇ ਗਰਲਿਸ਼ ਡਿਜ਼ਾਈਨ ਵੀ ਹੈ ਤੇ ਬਹੁਤ ਸੋਹਣੇ ਡਿਜ਼ਾਈਨ ਹੈ ਜੀ। ਸਾਰੇ ਡਿਜ਼ਾਈਨ ਬਹੁਤ ਹੀ ਪਿਆਰੇ ਹੈ ਜੀ। ਭਾਵੇਂ ਗਰਲ ਕੁੜੀਆਂ ਬਣਾ ਲੈਣ, ਮੰਮੀਆਂ ਬਣਾ ਲੈਣ, ਸਾਰਿਆਂ ਦੇ ਹੀ ਸੋਹਣੇ ਲੱਗਣਗੇ ਜੀ। ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। ਬਹੁਤ ਹੀ ਘੱਟ ਪ੍ਰਾਈਜ਼ ਹੈ ਜੀ, ਸੱਤ ਸੌ ਤੇ ਸੱਤਰ ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ। ਤੁਸੀਂ ਕੋਈ ਵੀ ਸੂਟ ਲੈਣਾ ਹੋਵੇ, ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ। ਰੰਗ, ਕਲਰ, ਡਿਜ਼ਾਈਨ ਇਹਨਾਂ ਦੇ ਬਹੁਤ ਪਿਆਰੇ ਹੈ ਜੀ ਤੇ ਕੱਪੜਾ ਵੀ ਬਹੁਤ ਹੀ ਜ਼ਿਆਦਾ ਸੌਫਟ ਹੈ ਜੀ। ਜਿਵੇਂ ਹੁਣ ਰੱਖੜੀਆਂ ਆ ਰਹੀਆਂ ਜੀ, ਤੁਸੀਂ ਗਿਫਟ ਕਰਨੇ ਆ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਚੀਜ਼ ਹੈ ਜੀ। ਕੋਈ ਆਪਾਂ ਨੂੰ ਐਕਸਟਰਾ ਦੁਪੱਟਾ ਲੈਣ ਦੀ ਲੋੜ ਨਹੀਂ ਹੈਗੀ ਇਹਨਾਂ ਦੇ ਨਾਲ। ਇਹ ਵਾਲੇ ਸੂਟ ਆਉਣਗੇ ਜੀ ਕਾਟਨ ਦੇ, ਕੋਟ ਇਹ ਬਿਨਾਂ ਦੁਪੱਟੇ ਤੋਂ ਆਉਣਗੇ ਜੀ। ਅੱਜ ਵਾਲੇ ਸਾਰੇ ਸੂਟ ਬਹੁਤ ਹੀ ਡਿਸਕਾਊਂਟਡ ਪ੍ਰਾਈਸ ਤੇ ਹੈ ਜੀ। ਇਹ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, ਨਾਲ ਬਹੁਤ ਸੋਹਣੀ ਪਿਓਰ ਕਾਟਨ ਦੀ ਬਾਟਮ ਆਊਗੀ। ਇੱਕ ਪਚੱਤਰ ਘੱਟ ਕੱਟ ਸ਼ਰਟ ਦੀ ਹੁੰਦੀ ਹੈ ਜੀ, ਦੋ ਮੀਟਰ ਦੀ ਬਾਟਮ ਹੁੰਦੀ ਹੈ। ਬਹੁਤ ਸੋਹਣੀ ਖੁੱਲ੍ਹੀ ਡੁੱਲੀ ਬਾਟਮ ਵਧੀਆ ਬਣ ਜਾਂਦੀ ਹੈ ਜੀ ਆਮ, ਤੇ ਬਹੁਤ ਸੋਹਣਾ ਫੈਬਰਿਕ ਹੈ ਜੀ। ਕੱਪੜੇ ਦੀ ਆਪਣੀ ਗਾਰੰਟੀ ਹੈ ਜੀ। ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਹੈ ਜੀ। ਗਰਮੀ ਦੇ ਵਿੱਚ ਤੁਸੀਂ ਇਹਨੂੰ ਆਰਾਮ ਨਾਲ ਪਾ ਸਕਦੇ ਹੋ ਜੀ। ਤੇ ਇਹ ਵਾਲੇ ਸੂਟ ਆਲ ਓਵਰ ਆਉਣਗੇ ਜੀ। ਇਹ ਸਾਰੇ ਡਿਜ਼ਾਈਨ ਆਲ ਓਵਰ ਦੇ ਸੂਟਾਂ ਦੇ ਹੈ ਜੀ ਤੇ ਬਹੁਤ ਹੀ ਰੀਜ਼ਨੇਬਲ ਜਿਹਾ ਪ੍ਰਾਈਜ਼ ਹੈ ਜੀ ਆਪਣੇ ਸੂਟਾਂ ਦਾ। ਸਾਰੇ ਸੂਟਾਂ ਦੇ ਉੱਪਰ ਡਿਸਕਾਊਂਟ ਹੈ ਜੀ। ਇਹ ਵਾਲੇ ਸੂਟਾਂ ਦਾ ਪ੍ਰਾਈਜ਼ ਆਲ ਓਵਰ ਦਾ ਛੇ ਸੌ ਸੀ ਜੀ ਪਹਿਲਾਂ, ਸਾਢੇ ਛੇ ਸੌ ਤੱਕ ਆਪਣੇ ਕੋਲੇ ਇਹ ਹੁੰਦਾ ਸੀ ਜੀ, ਪਰ ਹੁਣ ਇਹਨਾਂ ਦਾ ਪ੍ਰਾਈਜ਼ ਬਹੁਤ ਹੀ ਘੱਟ ਗਿਆ ਜੀ। ਤੇ ਤੁਸੀਂ ਕੋਈ ਵੀ ਸੂਟ ਸਾਡੇ ਤੋਂ ਮੰਗਵਾ ਸਕਦੇ ਹੋ, ਬਹੁਤ ਹੀ ਘੱਟ ਪ੍ਰਾਈਜ਼ ਤੇ ਇਹ ਸੂਟ ਹੈ ਜੀ। ਸਾਰੇ ਸੂਟਾਂ ਦੇ ਉੱਪਰ ਸੇਲ ਹੈ ਜੀ। ਅੱਜ ਵਾਲੀ ਸਾਰੀ ਕਲੈਕਸ਼ਨ ਕਾਟਨ ਦੀ ਆਊਗੀ ਜੀ। ਸਾਰੇ ਸੂਟ ਹੰਡਰਡ ਪਰਸੈਂਟ ਪਿਓਰ cotton ਦੇ ਰਹਿਣਗੇ ਜੀ। ਜੇ ਤੁਸੀਂ ਕਿਸੇ ਵੀ ਭੈਣ ਨੇ ਬਾਟਮ ਤੇ ਹਲਕਾ ਫੁਲਕਾ ਕੰਮ ਕਰਾਉਣਾ ਹੈ ਜਾਂ ਕੋਈ ਪੇਂਟ ਦਾ ਕੰਮ ਕਰਾਉਣਾ, ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦੀ ਬਾਟਮ ਸਾਡੇ ਤੋਂ ਡਿਜ਼ਾਈਨ ਕਰਵਾ ਸਕਦੇ ਹੋ। ਭਾਵੇਂ ਤੁਸੀਂ ਮਸ਼ੀਨ ਵਰਕ ਕਰਵਾ ਲਓ ਜੀ, ਜੇ ਤੁਸੀਂ ਪੇ ਪੇਂਟ ਨਾਲ ਵੀ ਥੋੜ੍ਹਾ ਬਹੁਤਾ ਕੰਮ ਹੋ ਜਾਂਦਾ ਜੀ। ਸ਼ਰਟ ਦੇ ਜਿਵੇਂ ਸ਼ਰਟ ਦੇ ਵਿੱਚ ਡਿਜ਼ਾਈਨ ਹੁੰਦੇ ਆ, ਜਿਹੜੇ ਕਲਰ ਹੁੰਦੇ ਆ ਜੀ, ਉਵੇਂ ਦਾ ਹੀ ਡਿਜ਼ਾਈਨ ਬਾਟਮ ਤੇ ਉੱਪਰ ਪੇਂਟ ਹੋ ਕੇ ਹੋ ਜਾਂਦਾ ਜੀ। ਉਹ ਵੀ ਬਹੁਤ ਪਿਆਰਾ ਲੱਗਦਾ ਜੀ, ਨਾਲੇ ਘੱਟ ਬਜਟ ਦੇ ਵਿੱਚ ਸੂਟ ਰੈਡੀ ਹੋ ਜਾਂਦਾ ਜੀ। ਤੇ ਚੀਜ਼ ਬਣਨ ਤੋਂ ਬਾਅਦ ਬਹੁਤ ਸੋਹਣੀ ਲੱਗਦੀ ਆ। ਜੇ ਕਿਸੇ ਵੀ ਭੈਣ ਨੇ ਕੋਈ ਪਲੇਨ ਸੂਟ ਸਾਡੇ ਤੋਂ ਵਰਕ ਕਰਵਾਉਣਾ ਹੈ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। Hand work, machine work, paint work, block painting, ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੁੰਦਾ ਜੀ। ਆਪਣੇ ਕੋਲੇ ਹਰ ਤਰ੍ਹਾਂ ਦਾ ਸਟੱਫ ਆਪਣੇ ਕੋਲੇ ਅਵੇਲੇਬਲ ਹੁੰਦਾ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਜੋ ਵੀ ਸਟੱਫ ਤੁਸੀਂ ਕਹੋਗੇ, ਆਪਾਂ ਉਹ ਵਾਲਾ ਸਟੱਫ ਲਾ ਕੇ ਤੁਹਾਨੂੰ ਜਿਵੇਂ ਦਾ ਵੀ ਤੁਸੀਂ ਡਿਜ਼ਾਈਨ ਕਹੋਗੇ, ਆਪਾਂ ਉਸੇ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਜੀ। ਬਹੁਤ ਹੀ ਘੱਟ ਪ੍ਰਾਈਸ 'ਚ ਰੈਡੀ ਕਰਕੇ ਦੇਵਾਂਗੇ ਜੀ। ਹੈਂਡ ਵਰਕ ਦੇ ਸੂਟਾਂ ਦੀ ਬੁਕਿੰਗ ਸ਼ੁਰੂ ਹੈ ਜੀ, ਤੁਸੀਂ ਸਾਡੇ ਤੋਂ ਬੁਕਿੰਗ ਕਰਵਾ ਸਕਦੇ ਹੋ। ਆਪਣੇ ਕੋਲੇ ਦੁਪੱਟੇ ਵੀ ਹੁੰਦੇ ਆ ਜੀ, ਤੁਸੀਂ ਸਾਡੇ ਤੋਂ ਦੁਪੱਟੇ ਵੀ ਲੈ ਸਕਦੇ ਹੋ। ਕਿਸੇ ਵੀ ਕੋਈ ਵੀ ਦੁਪੱਟਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਜੀ। ਹਾਫ ਪਿਓਰ, ਚਨੂਨ, ਸ਼ਫੋਨ, ਕੋਈ ਵੀ ਦੁਪੱਟਾ, ਕੋਟਾ ਡੋਰੀਆ, ਮਸਲੀਨ ਵਗੈਰਾ, ਜਿਹੜਾ ਵੀ ਤੁਸੀਂ ਦੁਪੱਟਾ ਚਾਹੋਗੇ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਅਤੇ ਬਹੁਤ ਹੀ ਘੱਟ ਪ੍ਰਾਈਜ਼ ਹੁੰਦਾ ਜੀ ਆਪਣੇ ਦੁਪੱਟਿਆਂ ਦਾ ਵੀ, ਸੂਟਾਂ ਦਾ ਵੀ, ਵਰਕ ਦਾ ਵੀ। ਅਤੇ ਆਪਣੇ ਕੋਲੇ ਹਰ ਤਰ੍ਹਾਂ ਦਾ ਫੈਬਰਿਕ ਤੁਹਾਨੂੰ ਪਲੇਨ ਮਿਲ ਜੂਗਾ ਜੀ। ਤੁਸੀਂ ਕਿਸੇ ਵੀ ਸਟੱਫ 'ਤੇ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਕੋਈ ਵੀ ਡਿਜ਼ਾਈਨ ਡਿਜ਼ਾਈਨ ਸਾਡਾ ਵੀ ਤੁਹਾਨੂੰ ਜੇ ਪਸੰਦ ਆਉਂਦਾ ਤਾਂ ਤੁਸੀਂ ਉਹ ਵੀ ਬਣਵਾ ਸਕਦੇ ਹੋ। ਆਪਦੇ ਡਿਜ਼ਾਈਨ ਵੀ ਤੁਸੀਂ ਭੇਜ ਕੇ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਆ ਕਰੋ ਜੀ ਹੋਰ ਭੈਣਾਂ ਤੀਕਰ, ਆਪਦੇ ਰਿਸ਼ਤੇਦਾਰਾਂ ਤੀਕਰ, ਆਪਦੇ ਫਰੈਂਡ ਸਰਕਲ 'ਚ ਜੀ, ਤਾਂ ਜੋ ਸਾਰੀਆਂ ਭੈਣਾਂ ਨੂੰ ਭੈਣਾਂ ਤੀਕਰ ਆਪਣੀ ਸੇਲ ਵਾਲੇ ਆਫਰ ਪਹੁੰਚ ਸਕਣ ਜੀ ਅਤੇ ਸਾਰੀਆਂ ਭੈਣਾਂ ਫਾਇਦਾ ਲੈ ਸਕਣ ਜੀ ਸੂਟਾਂ ਦਾ, ਸੇਲ ਦਾ ਜੀ। ਅਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਉਹ ਘੰਟੀ ਵਾਲੇ ਬਟਨ ਔਨ ਕਰਨ ਨਾਲ ਜੀ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜੂਗੀ ਜੀ, ਸਾਰਿਆਂ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲੇ ਪਹੁੰਚ ਜਾਇਆ ਕਰੂਗੀ ਜੀ। ਅਤੇ ਇੱਕ ਪਲੀਜ਼ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਦੇਖਦੇ ਦੇਖਦੇ, ਅਤੇ ਇੱਕ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਤੁਹਾਡੇ ਕਮੈਂਟ ਨਾਲ ਸਾਨੂੰ ਬਹੁਤ ਹੀ ਹੌਸਲਾ ਮਿਲਦਾ ਜੀ। ਅਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਸਾਰੀਆਂ ਭੈਣਾਂ, ਤਾਂ ਜੋ ਤੁਹਾਨੂੰ ਸਾਰੀਆਂ ਸਾਰੇ ਸੂਟਾਂ ਬਾਰੇ ਜਾਣਕਾਰੀ ਮਿਲ ਸਕੇ ਜੀ। ਇਹ ਵਾਲੇ ਸੂਟ ਬਹੁਤ ਹੀ ਘੱਟ ਪ੍ਰਾਈਸ 'ਤੇ ਹੈ ਜੀ, ਸਾਢੇ ਚਾਰ ਸੌ ਦਾ ਸੂਟ ਹੈ ਜੀ। ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। WhatsApp number ਸਾਡਾ ਦਿੱਤਾ ਹੋਇਆ ਜੀ, ਉਹਦੇ 'ਤੇ ਜਾ ਕੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।